ਹਾਂਜੀ ਵਿਕਾਸ ਜੀ, ਕੀ ਹਾਲ ਚਾਲ ਹੈ?
ਬਸ ਠੀਕ ਹੈ ਭਰਾ।
ਕਾਹਦਾ ਸਟ੍ਰੈਸ ਜਿਹਾ ਲਈ ਬੈਠਾ?
ਯਾਰ, ਬੇਟੇ ਨੇ ਹੁਣੇ ਪਲੱਸ ਟੂ ਕੀਤੀ ਹੈ।
ਹਾਂ, ਫਿਰ ਤਾਂ ਸਟ੍ਰੈਸ ਵਾਲੀ ਗੱਲ ਹੈ ਨਾ, ਪਿਓ ਤੋਂ ਦਸਵੀਂ ਨਹੀਂ ਹੋਈ, ਮੁੰਡਾ ਪਲੱਸ ਟੂ ਕਰ ਗਿਆ।
ਯਾਰ, ਮੇਰੀ ਗੱਲ ਤਾਂ ਸੁਣ ਲੈ। ਉਹਨੇ ਪਲੱਸ ਟੂ ਕਰ ਲਈ ਹੈ, ਮੈਨੂੰ ਉਹਦੇ ਫਿਊਚਰ ਦੀ ਟੈਨਸ਼ਨ ਹੋ ਰਹੀ ਹੈ। ਸਮਝ ਨਹੀਂ ਆ ਰਹੀ ਉਹਨੂੰ ਅੱਗੇ ਕੀ ਕਰਾਵਾਂ ਤਾਂ ਕਿ ਉਹ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਸਕੇ। ਵੈਸੇ ਤੇਰੇ ਮੁੰਡੇ ਨੇ ਵੀ ਤਾਂ ਹੁਣੇ ਪਲੱਸ ਟੂ ਕੀਤੀ ਹੈ, ਤੈਨੂੰ ਕੋਈ ਟੈਨਸ਼ਨ ਨਹੀਂ ਉਹਦੀ?
ਲੱਗ ਰਿਹਾ ਸਟ੍ਰੈਸ ਕਿਸੇ ਪਾਸਿਓਂ ਵੀ?
ਨਾ, ਬਿਲਕੁਲ ਨਹੀਂ।
ਮੈਨੂੰ ਹੈ ਹੀ ਨਹੀਂ, ਕਿਉਂਕਿ ਮੈਂ ਆਪਣਾ ਸਾਰਾ ਸਟ੍ਰੈਸ ਦੇ ਆਇਆ ਜਾ ਕੇ Arora Classes ਬਠਿੰਡਾ ਵਾਲਿਆਂ ਨੂੰ। ਮੈਂ ਆਪਣੇ ਮੁੰਡੇ ਦੀ ਐਡਮਿਸ਼ਨ ਹੀ ਉੱਥੇ ਕਰਾਇਆ Arora Classes ਦੇ ਵਿੱਚ।
Arora Classes?
ਹੂੰ।
ਪਰ ਯਾਰ, ਉਹ ਤਾਂ ਸਰਕਾਰੀ ਨੌਕਰੀ ਦੀ ਤਿਆਰੀ ਕਰਵਾਉਂਦੇ ਨਾ, ਤੁਸੀਂ ਆਪਣੇ ਜਵਾਕ ਨੂੰ ਗ੍ਰੈਜੂਏਸ਼ਨ ਨਹੀਂ ਕਰਾਉਣੀ?
ਹਾਂ, ਇਹੀ ਤਾਂ ਖਾਸੀਅਤ ਹੈ Arora Classes ਦੀ। ਉਹ ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮਸ ਦੇ ਨਾਲ ਨਾਲ ਉਹਨਾਂ ਦੀਆਂ ਸਟੱਡੀਜ਼ ਨੂੰ ਵੀ ਕੰਟੀਨਿਊ ਕਰਾਉਂਦੇ ਆ। ਉੱਥੇ ਕਾਲਜ ਨਾਲ ਟਾਈ ਅਪ ਹੈ, ਨਾਲੇ ਤਾਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰੋ, ਨਾਲੇ ਆਪਣੀ ਸਟੱਡੀ ਕੰਟੀਨਿਊ ਕਰੋ, ਮਤਲਬ ਗ੍ਰੈਜੂਏਸ਼ਨ ਕਰੋ।
ਪਰ ਯਾਰ, ਇਸ ਉਮਰੇ ਬੱਚਿਆਂ ਨੂੰ ਬਾਹਰ ਭੇਜਣਾ, ਕਿਤੇ ਸਾਡੇ ਬੱਚੇ ਵਿਗੜ ਤਾਂ ਨਹੀਂ ਜਾਣਗੇ?
ਤੈਨੂੰ ਕੀ ਲੱਗਦਾ ਮੇਰੇ ਨਿਆਣੇ ਫਾਲਤੂ ਹੈ? ਮੈਨੂੰ ਇਹ ਫਿਕਰ ਨਹੀਂ ਸੀ ਆਪਣੇ ਮੁੰਡੇ ਲਈ, ਪਰ ਉੱਥੇ ਉਹਨਾਂ ਦਾ ਇੱਕ ਗੁਰੂਕੁਲ ਡਿਸਪਲਿਨ ਸਟਾਈਲ ਦਾ, ਇਸ ਕਨਸੈਪਟ ਦਾ ਉਹਨਾਂ ਕੋਲ ਹੋਸਟਲ ਹੈ। ਉਹਦੇ 'ਚ ਪੂਰੀ ਸਰਵੇਲੈਂਸ ਹੈ ਬੱਚੇ ਤੇ, ਮਤਲਬ ਸਿਕਿਉਰਿਟੀ ਹੈ ਔਰ ਬੱਚੇ ਤੇ ਨਿਗਾਹ ਰੱਖੀ ਜਾਂਦੀ ਹੈ, ਕੋਈ ਆਲਤੂ ਫਾਲਤੂ ਨਾ ਗੈਸਟ ਇਹਦੇ ਕੋਲ ਆਉਣੇ, ਨਾ ਇਹਨੇ ਕਿਤੇ ਜਾਣਾ।
ਹੂੰ
ਫਿਰ ਉਹ ਸੋਸ਼ਲ ਮੀਡੀਆ ਵੀ ਇੱਦਾਂ ਅਲਾਊਡ ਨਹੀਂ ਹੈ ਫਾਲਤੂ।
ਹੂੰ ਹੂੰ
ਬੱਚਾ ਸਿਰਫ ਪੜ੍ਹਾਈ ਤੇ ਫੋਕਸ ਕਰਦਾ ਔਰ ਬੱਚੇ ਦੀ ਕੰਸੰਟਰੇਸ਼ਨ ਸਿਰਫ ਚੰਗੇ ਪਾਸੇ ਹੀ ਲੱਗਦੀ ਹੈ ਉੱਥੇ।
ਪਰ ਯਾਰ, ਹਰ ਵੇਲੇ ਹੋਸਟਲ 'ਚ ਰਹਿ ਰਹਿ ਕੇ ਬੱਚਿਆਂ ਦਾ ਦਿਮਾਗ ਖਰਾਬ ਹੋ ਜਾਂਦਾ।
ਬਿਲਕੁਲ ਵੈਲਿਡ ਪੁਆਇੰਟ ਹੈ ਤੇਰਾ, ਪਰ ਉੱਥੇ ਜਾ ਕੇ ਦੇਖਣਾ, ਉਹਦੇ ਬੱਚੇ ਨੂੰ ਹਰ ਸੰਡੇ ਰਿਕਰੀਏਸ਼ਨ ਕਰਵਾਉਂਦੇ ਬੱਚਿਆਂ ਨੂੰ।
ਹੂੰ ਅੱਛਾ।
ਹਾਂ, ਬੱਚੇ ਗੇਮਸ ਖੇਲਦੇ ਆ, ਬੱਚੇ ਸਪੋਰਟਸ ਵਿੱਚ ਪਾਰਟੀਸਪੇਟ ਕਰਦੇ ਆ।
ਹੂੰ
ਮੋਰ ਓਵਰ ਉੱਥੇ ਵਾਈਫਾਈ ਫ੍ਰੀ ਹੈ ਬੱਚਿਆਂ ਲਈ, ਜਿਮ ਹੈ, ਲਾਇਬ੍ਰੇਰੀ ਹੈ, ਜੋ ਤੁਹਾਡਾ ਦਿਲ ਕਰਦਾ ਯੂਜ਼ ਕਰੋ। ਬੱਚੇ ਦੀ ਐਕਚੁਅਲੀ ਜਿਹਨੂੰ ਪਰਸਨੈਲਿਟੀ ਡਿਵੈਲਪਮੈਂਟ ਕਹਿੰਦੇ ਨੇ, ਉਹ ਹੁੰਦੀ ਹੈ ਉੱਥੇ।
ਵਾਹ ਬਈ, ਇੰਨੀਆਂ ਸਾਰੀਆਂ ਸਹੂਲਤਾਂ ਇੱਕੋ ਸੰਸਥਾ ਵਿੱਚ, ਫਿਰ ਤਾਂ ਫੀਸ ਬਹੁਤ ਜ਼ਿਆਦਾ ਹੋਣੀ ਹੈ।
ਤੈਨੂੰ ਲੱਗਦਾ ਮੈਂ ਜ਼ਿਆਦਾ ਫੀਸ ਦੇ ਸਕਦਾ? ਉਹ ਭਾਈ, ਉਹਨਾਂ ਨੂੰ ਪਤਾ ਕਿ ਬੱਚੇ ਨੂੰ ਅਸੀਂ ਕਲਰਕ ਤੋਂ ਲੈ ਕੇ ਯੂ ਪੀ ਐਸ ਸੀ ਦੀ ਤਿਆਰੀ ਕਰਾ ਰਹੇ ਹਾਂ, ਹਰ ਵਰਗ ਦੇ ਬੱਚੇ ਆਉਂਦੇ ਨੇ ਇੱਥੇ।
ਹੂੰ
ਸੋ ਇਸ ਕਰਕੇ ਉਹਨਾਂ ਨੇ ਫੀਸ ਵੀ ਬਹੁਤ ਜੈਨੂਇਨ ਰੱਖੀ ਹੈ ਕਿ ਹਰ ਬੱਚੇ ਨੂੰ ਓਪਰਚੁਨਿਟੀ ਮਿਲੇ ਕਿ ਉਹ ਆਪਣੀ ਮਿਹਨਤ ਕਰਕੇ ਕੰਪੀਟੀਟਿਵ ਐਗਜ਼ਾਮਸ ਕਰੈਕ ਕਰਕੇ ਨੌਕਰੀ ਲੱਗ ਸਕੇ। ਇਸ ਕਰਕੇ ਫੀਸਾਂ ਵੀ ਬਹੁਤ ਲਿਮਟਿਡ ਆ ਭਾਈ ਉਹਨਾਂ ਦੀਆਂ।
ਵੀ ਵਾਹ, ਇਹ ਤਾਂ ਬੜੀ ਵਧੀਆ ਗੱਲ ਹੈ ਯਾਰ, ਮੈਨੂੰ ਵੀ ਲੈ ਚੱਲ ਉੱਥੇ।
ਹੁਣ ਲੈ ਕੇ ਤੈਨੂੰ ਮੈਂ ਸਾਈਕਲ ਤੇ ਜਾਣਾ? ਤੈਨੂੰ ਮੈਂ ਐਡਰੈਸ ਦੇ ਦਿੱਤਾ, ਨੰਬਰ ਦੱਸਤਾ, ਟਿਕਾਣਾ ਦੱਸਤਾ, ਹੁਣ ਆਪ ਜਾ ਕੇ ਆਈ, ਮੈਂ ਹੋਰਾਂ ਨੂੰ ਵੀ ਦੱਸਣਾ ਅਜੇ। ਚੱਲ ਸੀ ਯੂ, ਮਿਲਦੇ ਆ।
ਓਕੇ।
ਤਾਂ ਹੁਣ ਦੇਰੀ ਕਿਸ ਗੱਲ ਦੀ? ਐਡਵਾਂਸ ਸੀਟ ਬੁੱਕ ਕਰਾਓ ਸਾਡੇ ਨਵੇਂ ਬੈਚ ਵਾਸਤੇ, ਜੇ ਤੁਹਾਡਾ ਸੁਪਨਾ ਹੈ ਸਰਕਾਰੀ ਨੌਕਰੀ ਦਾ,
ਪੰਜਾਬ ਸਟੇਟ ਜਾਂ ਸੈਂਟਰ ਲੈਵਲ ਦੇ ਕਲੈਰੀਕਲ ਜਾਂ ਆਫੀਸਰ ਲੈਵਲ ਦਾ ਐਗਜ਼ਾਮ ਕ੍ਰੈਕ ਕਰਨ ਦਾ।
ਜਾਂ ਸੁਪਨਾ ਹੈ ਆਈਏਐਸ ਪੀਸੀਐਸ ਦੇ ਐਗਜ਼ਾਮ ਨੂੰ ਕ੍ਰੈਕ ਕਰਨ ਦਾ।
ਧਿਆਨ ਰੱਖਿਓ, ਸਾਡਾ ਨਵਾਂ ਬੈਚ ਚੌਦਾਂ ਜੁਲਾਈ ਤੋਂ ਸਟਾਰਟ ਹੋ ਰਿਹਾ ਹੈ। ਜੇ ਤੁਸੀਂ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਗ੍ਰੈਜੂਏਸ਼ਨ ਕਰ ਰਿਹਾ ਹੈ ਤੇ ਸਾਡੇ ਕੋਲ ਆ ਕੇ ਗ੍ਰੈਜੂਏਸ਼ਨ ਕਰੋ, ਤੇ ਗ੍ਰੈਜੂਏਸ਼ਨ ਦੇ ਨਾਲ ਨਾਲ ਕਰਾਂਗੇ ਆਪਾਂ ਤੁਹਾਡੇ ਸਰਕਾਰੀ ਨੌਕਰੀ ਦੇ ਸੁਪਨੇ ਨੂੰ ਪੂਰਾ। ਧਿਆਨ ਰੱਖਿਓ, ਨਵਾਂ ਬੈਚ ਚੌਦਾਂ ਜੁਲਾਈ ਤੋਂ।